ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਕਿਸਾਨ ਵੀਰੋ, ਪਿੰਡ ਪੰਡੋਰੀ ਰਣ ਸਿੰਘ, ਜ਼ਿਲ੍ਹਾ ਤਰਨਤਾਰਨ। ਕਿੰਨੇ ਪਸ਼ੂ ਬਾਈ ਕੋਲ ਵਿਕਾਊ ਆ, ਇਹ ਪਤਾ ਕਰਦੇ ਹਾਂ। ਕੀ ਡਿਟੇਲ ਆ, ਕੀ ਮਿਲਕ ਆ, ਕੀ ਪ੍ਰਾਈਜ਼ ਆ, ਇਹ ਸਾਰਾ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਕਿਸਾਨ ਵੀਰੋ, ਸਾਰਿਆਂ ਨੂੰ ਰਿਕੁਐਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਨ੍ਹਾਂ ਜਿਨ੍ਹਾਂ ਮੇਰੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਵਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਮੇਰਾ ਵੀਰਾਂ ਨਹੀਂ ਕੀਤਾ ਜੀ, ਉਹ ਵੀ ਜ਼ਰੂਰ ਕਰਨ। ਧੰਨਵਾਦ ਜੀ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਤੇ ਪਿੰਡ ਤੇ ਫੋਨ ਨੰਬਰ ਦੱਸਿਓ।
ਨਾਮ ਮਹਿਤਾਬ ਆ ਜੀ।
ਹਾਂਜੀ ਹਾਂਜੀ।
ਪਿੰਡ ਪੰਡੋਰੀ ਰਣ ਸਿੰਘ, ਜ਼ਿਲ੍ਹਾ ਤਰਨਤਾਰਨ ਆ।
ਠੀਕ ਹੈ ਜੀ। ਵੀਰ ਜੀ, ਅੱਜ ਆਪਣੇ ਕਿੰਨੇ ਪਸ਼ੂ ਵਿਕਾਊ ਆ?
ਤਿੰਨ ਆ ਜੀ।
ਤਿੰਨ। ਤੇ ਵੀਰ ਜੀ, ਆਹ ਡਿਟੇਲ ਜਿਹੜੀ ਝੋਟੀ ਦੀ ਕੀ ਆ ਜੀ?
ਝੋਟੀ ਪਹਿਲਣ ਆ, ਮਲਵੈਣ ਆ ਜੀ।
ਠੀਕ ਆ ਜੀ।
ਉਧਰੋਂ ਲਿਆਂਦੀ ਆ।
ਠੀਕ ਠੀਕ ਹੈ।
ਨੌਂ ਕਿਲੋ ਬੋਲਾ ਵਾ, ਪੰਜਵਾਂ ਦਿਨਾਂ ਸੂਈ ਨੂੰ, ਪੰਜਾਂ ਛੇਵਾਂ ਦਿਨ।
ਠੀਕ ਆ ਜੀ। ਠੀਕ ਠੀਕ ਹੈ।
ਹਾਂਜੀ।
ਤੇ ਪਹਿਲਣ ਹੈ ਜੀ?
ਹਾਂਜੀ ਹਾਂਜੀ, ਪਹਿਲਣ।
ਪਹਿਲਣ। ਵੀਰ ਜੀ, ਮਾੜਾ ਜਿਹਾ ਖੋਲ੍ਹੋ ਤੋਰੀ, ਆਪਾਂ ਦਿਖਾਈਏ ਕਿਸਾਨ ਵੀਰਾਂ ਨੂੰ।
ਕੱਦ ਬੜਾ ਝੋਟੀ ਦਾ ਜੀ।
ਹਾਂਜੀ, ਕੱਦ ਸਹੀ, ਬਿਲਕੁਲ ਸਹੀ ਹੈ, ਕੱਦ ਬਹੁਤ ਉੱਚਾ।
ਸੋਹਣੀ ਆ, ਸ਼ੌਕੀਨ ਆ, ਸਿੰਗ ਨਿੱਕਾ।
ਸ਼ੌਕੀਨ ਝੋਟੀ ਆ, ਕੁੰਡਾ ਐ ਬਰੀਕ ਸਿੰਗ ਲੱਗਾ ਇਹਨੂੰ। ਕਿਸਾਨ ਵੀਰੋ, ਨਿਖੜਵਾਂ ਥਣ, ਵਿੱਥੀ ਥਣ, ਲੰਮਾ ਲੰਮਾ ਥਣ ਐਂ ਬਰਾਬਰ ਤੇ ਸੋਹਣੀ ਚਾਲ ਆ ਝੋਟੀ ਦੀ। ਦੁੱਧ ਦੀ ਗਰੰਟੀ ਫੁੱਲ ਆ ਬਾਈ ਦੀ। ਤੇ ਵੀਰ ਜੀ, ਬੱਚਾ ਕੀ ਮਗਰ ਆ ਗਿਆ ਇਹਦੇ?
ਕੱਟੀ ਕੱਟੀ ਆ ਜੀ ਇਹਦੀ, ਆਹ ਨੀਲੀ ਦੀ।
ਆਹ ਕਿਸਾਨ ਵੀਰੋ, ਕੱਟੀ ਆ ਨੀਲੀ ਦੀ, ਨਾੜੂ ਨਾਲ ਇਹਦੇ, ਬਿਲਕੁਲ ਤਾਜ਼ੀ ਸੂਈ ਆ।
ਨਾੜੂ ਨਾਲ ਆ ਜੀ ਉਹ।
ਤੇ ਵੀਰ ਜੀ, ਇੱਥੋਂ ਆਇਆ ਮਾੜਾ ਜਿਹਾ, ਆਪਾਂ ਮੁੱਲ ਕੀ ਕਰਦੇ ਇਹਦਾ?
ਮੁੱਲ ਅੱਸੀ ਹਜ਼ਾਰ ਰੁਪਇਆ ਜੀ।
ਕੋਈ ਮਾਣ ਤਾਣ ਆ ਜਾਓ ਵੀਰ ਜੀ।
ਹੋ ਜਾਊਗਾ ਜੀ ਮੌਕੇ ਤੇ।
ਠੀਕ ਆ ਜੀ।
ਵੱਧ ਤੋਂ ਵੱਧ ਕਰਾਂਗੇ।
ਓਕੇ ਵੀਰ ਜੀ, ਮਿਹਰਬਾਨੀ ਜੀ। ਤੇ ਵੀਰ ਜੀ, ਆਹ ਦੂਜੀ ਝੋਟੀ ਆ, ਇਹਦੀ ਡਿਟੇਲ ਕੀ ਆ?
ਇਹਦੇ ਨਾਲ ਦੁੱਧ ਗਿਆਰਾਂ ਕਿਲੋ ਦੇ ਲਾਗੇ ਜੀ।
ਗਿਆਰਾਂ ਕਿਲੋ। ਤੇ ਸੂਆ ਕਿੰਨਾ ਇਹ?
ਸੂਆ ਦੂਸਰਾ ਜੀ।
ਸੂਆ ਦੂਸਰਾ।
ਇਹ ਵੀ ਮਾਲਵੇ ਚੋਂ ਆਈ ਆ।
ਇਹ ਮਾਲਵੇ ਦੀ। ਇਹਨੂੰ ਖੋਲਿਓ ਮਾੜਾ ਜਿਹਾ।
ਤੇ ਕੋਈ ਰਿਕਾਰਡ ਪਤਾ ਪਹਿਲਾਂ ਦੁੱਧ ਕਿੰਨਾ ਦਿੱਤਾ ਨੇ? ਪਤਾ ਹੋਵੇ।
ਦੁੱਧ ਪਹਿਲਾਂ ਨੇ ਆਂਦੇ ਗਿਆਰਾਂ ਕਿਲੋ ਲਾਗੇ ਬੰਨੇ, ਦਸ ਗਿਆਰਾਂ ਕਿਲੋ ਦਿੱਤਾ ਦੁੱਧ, ਬਾਰਾਂ ਤੇਰਾਂ ਕਿਲੋ ਦਊਗੀ।
ਠੀਕ ਠੀਕ ਹੈ ਜੀ।
ਮੈਲਾ ਮਾਰਨਾ ਜੇ।
ਠੀਕ ਹੈ ਜੀ।
ਚੁਆਈ ਬਹੁਤ ਲੱਗੀ ਆ ਲੋਕਾਂ।
ਕਿਸਾਨ ਵੀਰੋ, ਇਹਦਾ ਵੀ ਥਣ ਐ ਨਿਖੜਵਾਂ ਥਣ, ਲੰਮਾ ਲੰਮਾ ਥਣ, ਪੱਧਰਾ ਵੀ ਜਾਵਾਂ। ਇਹਦਾ ਇਹ ਹਵਾਨਾ ਬਿਲਕੁਲ ਭਰਵਾਂ ਤੇ ਸਾਫ਼ ਹਵਾਨਾ।
ਕੱਦ ਜ਼ਰੂਰ ਛੋਟਾ ਪਰ
ਹਾਂਜੀ, ਦਰਮਿਆਨਾ ਕੱਦ ਆ ਪਰ ਹਵਾਨਾ ਉਹਨਾਂ ਭਰਵਾਂ, ਬਿਲਕੁਲ ਸਾਫ਼ ਹਵਾਨਾ। ਵੀਰੇ, ਇਹ ਚੁਆਈ ਪੋਲੀ ਬਿਲਕੁਲ?
ਬਹੁਤੀ ਜ਼ਿਆਦਾ ਪੁੱਲੀ ਜੀ।
ਠੀਕ ਹੈ ਜੀ।
ਪਰ ਬੱਚੇ ਨੂੰ ਬਾਹ ਦਿਓ ਜ਼ਰੂਰ।
ਠੀਕ ਹੈ ਜੀ। ਤੇ ਵੀਰ ਜੀ, ਇਹਦਾ ਕੀ ਮੁੱਲ ਕਰਦੇ ਆਪਾਂ?
ਇਹਦਾ ਪਝੱਤਰ ਹਜ਼ਾਰ ਜੀ।
ਪਝੱਤਰ ਹਜ਼ਾਰ ਤੇ ਮਾਣ ਤਾਨ ਕੁਝ?
ਹੋ ਜੂਗਾ ਜੀ ਮੌਕੇ ਤੇ।
ਠੀਕ ਹੈ ਜੀ। ਆ ਤਿੰਨ ਨੰਬਰ ਦੇ।
ਇਹ ਗੱਭਣ ਹੈ ਤੇ ਲੈ ਜੂ ਅੱਠ ਦਸ ਦਿਨ।
ਗੱਬਣ। ਇਹ ਸੂਆ ਕਿੰਨਾ ਸੂਗੀ?
ਹਾਂਜੀ, ਇਹ ਤੀਸਰੇ ਸੂਏ ਸੂਣਾ ਜੀ, ਪਿੰਡੋਂ ਹੀ ਲਈ ਆਪਣੇ।
ਪਿੰਡੋਂ ਲਈ ਆ। ਤੇ ਪਹਿਲਾ ਰਿਕਾਰਡ ਕੋਈ ਇਹਦਾ ਹੈ ਪਤਾ ਕੋਈ?
ਰਿਕਾਰਡ ਨੌ ਦਸ ਕਿਲੋ ਦਊਗੀ।
ਠੀਕ ਹੈ ਜੀ। ਲੈ ਇਹਨੂੰ ਖੋਲੋ ਮਾੜਾ ਜਿਹਾ।
ਆਪਣੇ ਸੱਜਣਾ ਕੋਲ ਲਈ ਆ।
ਕਿਸਾਨ ਵੀਰੋ, ਦੇ ਗੱਬਣ ਝੋਟੀ ਆ, ਨੀਲੀ ਦੀ ਆ, ਐ ਬਿਲਕੁਲ ਚਿੱਟੀਆਂ ਅੱਖਾਂ ਇਹਦੀਆਂ। ਕਿੰਨਾ ਟਾਈਮ ਲੱਗ ਜੂਗੀ ਇਹ?
ਲੈ ਜੂ ਅੱਠ ਦਸ ਦਿਨ।
ਅੱਠ ਦਸ ਦਿਨ।
ਪਹਿਲਾਂ ਸੂਏ ਪਰ ਅੱਠ ਦਸ ਦਿਨ ਲੈ ਹੀ ਜਾਣੇ।
ਥਾਂ ਥੋੜਾ ਪੂਰੇ ਚੱਕ ਪਾਸ ਵਧੀਆ।
ਪੂਰੇ ਚੈੱਕ ਕਰਕੇ ਲਿਆਂਦੀ।
ਠੀਕ ਹੈ ਜੀ। ਤੇ ਵੀਰ ਜੀ, ਥਣਾਂ ਦੀਆਂ ਬਿਲਕੁਲ ਮਈਆਂ ਓਕੇ ਨਾ?
ਹਾਂਜੀ, ਓਕੇ,
ਕਿਉਂਕਿ ਇਹਨੇ ਫਿਰ ਦੂਰ ਨੇੜੇ ਆਉਣਾ ਹੁੰਦਾ।
ਫੁੱਲ ਗਰੰਟੀ ਥਣਾਂ ਦੀ।
ਓਕੇ ਵੀਰ, ਮਿਹਰਬਾਨੀ ਜੀ, ਮਿਹਰਬਾਨੀ। ਤੇ ਆਹ ਝੋਟੀ ਦਾ ਕੀ ਬੱਚਾ ਆ ਦੂਜੀ ਆ ਇਹਦਾ?
ਇਹਦੀ ਕੱਟੀ ਆ ਯਾਰ।
ਆਹ ਚਿੱਟੇ ਮੱਥੇ ਵਾਲੀ ਕੱਟੀ।
ਹਾਂਜੀ,
ਠੀਕ ਹੈ ਜੀ। ਧੰਨਵਾਦ ਵੀਰ ਜੀ, ਬਹੁਤ ਬਹੁਤ ਮਿਹਰਬਾਨੀ।
ਮਿਹਰਬਾਨੀ ਜੀ।